ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਦੇ ਲਾਗਲੇ ਪਿੰਡ ਜੱਬੋਵਾਲ ਤੋਂ ਦਿਖਾ ਰਹੇ, ਜਿੱਥੇ ਰਾਤੋਂ ਰਾਤ ਕੋਈ ਬੇਜ਼ੁਬਾਨਾਂ ਨਾਲ ਵੈਰ ਕੱਢ ਗਿਆ, ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਕਿ ਮਨੁੱਖਤਾ ਨੂੰ ਵੀ ਸ਼ਰਮ ਆ ਜਾਵੇ। ਤਸਵੀਰਾਂ ਤੁਹਾਨੂੰ ਜੱਬੋਵਾਲ ਤੋਂ ਦਿਖਾ ਰਿਹਾ, ਦਰਦਨਾਕ ਮੰਜ਼ਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੈ। 100 ਦੇ ਕਰੀਬ ਮੁਰਗੇ ਮੁਰਗੀਆਂ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਬੇਜ਼ੁਬਾਨਾਂ ਨੂੰ ਜ਼ਹਿਰ ਦਿੱਤਾ ਗਿਆ। ਕਿਰਨਜੀਤ ਕੌਰ ਜੋ ਇਹਨਾਂ ਮੁਰਗੇ ਮੁਰਗੀਆਂ ਨੂੰ ਪਾਲਦੀ ਸੀ, ਉਸ ਦੀ ਰੋਜੀ ਰੋਟੀ ਸੀ। ਉਹ ਦੱਸਦੀ ਹੈ ਕਿ ਰਾਤ ਵੇਲੇ ਉਹ ਖੁਰਾਕ ਪਾ ਕੇ ਮੁਰਗੇ ਮੁਰਗੀਆਂ ਨੂੰ ਜਾਂਦੀ ਹੈ ਤੇ ਜਦੋਂ ਮੁੜ ਕੇ ਆ ਕੇ ਦੇਖਦੀ ਹੈ, ਤੜਕੇ ਦੇਖਦੀ ਹੈ ਤਾਂ ਦਰਵਾਜ਼ਾ ਟੁੱਟਿਆ ਹੁੰਦਾ ਹੈ ਤੇ ਬਾਹਰੋਂ ਜਿੰਦਰਾ ਲੱਗਿਆ ਹੁੰਦਾ ਹੈ ਔਰ ਮੁਰਗੇ ਮੁਰਗੀਆਂ ਜਿਹੜੇ ਉਹ ਮਰੇ ਹੁੰਦੇ ਆ, ਤੜਪਦੇ। ਜੇ ਆਪਾਂ ਸਮਝੀਏ ਕਿ ਮੁਰਗੇ ਮੁਰਗੀਆਂ ਜਿਹੜੇ ਉਹਨਾਂ ਦੀ ਮੌਤ ਹੋ ਚੁੱਕੀ ਹੁੰਦੀ ਹੈ, ਉਹਨਾਂ ਨੂੰ ਬਚਾਉਣ ਦੀ ਕੋਈ ਗੁੰਜਾਇਸ਼ ਨਹੀਂ ਬਚਦੀ। ਕਿਰਨਜੀਤ ਕੌਰ ਦੀ ਗੱਲ ਕਰੀਏ ਤਾਂ ਇਹ ਮਸਲਾ ਉਸਦੀ ਰੋਜੀ ਰੋਟੀ ਨਾਲ ਜੁੜਿਆ ਹੋਇਆ ਹੈ। ਇਹ ਜਿੰਨੇ ਮੁਰਗੇ ਮੁਰਗੀਆਂ ਸਨ, ਉਸ ਦੀ ਜ਼ਿੰਦਗੀ ਸਨ, ਉਸ ਦਾ ਸਭ ਕੁਝ ਖਤਮ ਹੋ ਗਿਆ। ਇਹ ਕੋਈ ਆਮ ਘਟਨਾ ਨਹੀਂ ਹੈ, ਇਹ ਰੰਜਿਸ਼ ਦੀ ਘਟਨਾ ਲੱਗਦੀ ਹੈ, ਕਿਉਂਕਿ ਦਰਵਾਜ਼ਾ ਤੋੜਿਆ ਗਿਆ, ਉਸ ਤੋਂ ਬਾਅਦ ਹੀ ਜਿਹੜੇ ਮੁਰਗੇ ਮੁਰਗੀ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਜਿਹੜੇ ਜ਼ਹਿਰ ਦਿੱਤਾ ਉਹਦਾ ਮਕਸਦ ਸਿਰਫ ਤਬਾਹੀ ਕਰਨਾ ਸੀ। ਇਹ ਮਾਮਲਾ ਪਸ਼ੂਆਂ ਦੀ ਮੌਤ ਨਾਲ ਹੀ ਨਹੀਂ ਸਿਰਫ ਜੁੜਿਆ, ਜਦ ਕਿ ਇੱਕ ਔਰਤ ਦੇ ਸੁਪਨਿਆਂ ਦੀ ਵੀ ਮੌਤ ਕਰ ਦਿੱਤੀ ਗਈ ਹੈ ਉਸ ਵਿਅਕਤੀ ਵੱਲੋਂ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਨਿਰਦਈ ਕੰਮ ਕੀਤਾ ਕਿਸ ਨੇ ਹੈ, ਇਹ ਘਿਨਾਉਣਾ ਕੰਮ ਕਿਸ ਨੇ ਕੀਤਾ ਹੈ? ਪੁਲਿਸ ਤਫਤੀਸ਼ ਕਰ ਰਹੀ ਹੈ, ਪਰ ਸਵਾਲ ਇਹ ਵੀ ਨੇ ਕਿ ਜੇ ਕਿਸੇ ਨੇ ਕਿਰਨਜੀਤ ਕੌਰ ਨਾਲ ਇਸ ਤਰੀਕੇ ਰੰਜਿਸ਼ ਕੱਢੀ ਹੈ ਤਾਂ ਕੱਲ੍ਹ ਨੂੰ ਉਹ ਕਿੰਨੀ ਸੁਰੱਖਿਅਤ ਹੈ, ਉਸ ਦਾ ਪਰਿਵਾਰ ਕਿੰਨਾ ਸੁਰੱਖਿਅਤ ਹੈ। ਜ਼ਰੂਰੀ ਹੈ ਕਿ ਪੁਲਿਸ ਇਸ ਗੰਭੀਰ ਮਾਮਲੇ ਨੂੰ ਹੋਰ ਗੰਭੀਰਤਾ ਨਾਲ ਲਵੇ ਅਤੇ ਜਿਸ ਨੇ ਇਸ ਘਟਨਾ ਨੂੰ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰੇ। ਦਿਖਾਉਣ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਤਕਰੀਬਨ ਭਾਜੀ ਹੁਣ ਇਹਨਾਂ ਦਾ ਲੱਖ ਕੁ ਰੁਪਏ ਦਾ ਨੁਕਸਾਨ ਹੋ ਗਿਆ ਜੀ। ਸ਼ੁਰੂ ਤੋਂ ਲੈ ਕੇ ਇਹਨਾਂ ਨੇ 5 ਮਹੀਨੇ ਤੋਂ ਇਹਨਾਂ ਨੂੰ ਫੀਡ ਇਹ ਕੀਤੀ ਹੈ ਤਕਰੀਬਨ।
ਲੱਖ ਰੁਪਏ? ਹਾਂਜੀ।
ਤੇ 5 ਮਹੀਨੇ ਜਦੋਂ ਪਹਿਲਾਂ ਬੱਚੇ ਲਿਆਂਦੇ ਸੀ, ਉਹ ਸਾਡੇ 5000 ਦੇ ਬੱਚੇ ਆਏ ਸੀਗੇ।
ਹੂੰ।
ਤੇ ਆਪਣੇ ਤਕਰੀਬਨ ਹੁਣ ਇਹਨਾਂ ਦਾ ਇਹ 5 ਮਹੀਨਿਆਂ ਦਾ ਖਰਚਾ ਫੀਡ ਦਾ ਹੀ
ਦਵਾਈ ਦਵੂਈ ਵੀ ਚੱਲਦੀ ਰਹੀ।
ਹੂੰ ਹੂੰ।
20,000 ਦੇ ਲਗਭਗ ਹੋਊਗਾ। ਤੇ ਫਿਰ ਦਵਾਈ ਦਾਰੂ, ਬਾਕੀ ਇਹਨਾਂ ਦੀ ਵਿਚਾਰਿਆਂ ਦੀ ਮਿਹਨਤ ਆ।
ਦਵਾਈ ਵੀ ਲੱਗਦੀ।
ਹੁਣ ਬੱਚੇ ਵੀ ਪੂਰੇ ਐਨ ਬਰੀਡ ਤੇ ਸੀਗੇ, ਹੁਣ ਵਿਕਣ ਵਾਲੇ ਸੀ ਤਾਂ ਹੁਣ ਉਹ ਜਾਂਦੇ ਲੱਗੇ।
ਹੂੰ। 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 ਕੀ ਨਾ ਭਾਜੀ ਉਹਨਾਂ ਦਾ, ਕਿੰਨਾ ਦੀ ਮੁਰਗੀਆਂ ਸੀਗੀਆਂ ਇਹ?
ਭਾਈ ਉਹਨਾਂ ਦਾ ਨਾਮ ਹਰਮੇਸ਼ ਜੀ।
ਰਮੇਸ਼ ਜੀ।
ਹਰਮੇਸ਼ ਲਾਲ। ਕਦ ਤੋਂ ਕਰਦੇ, ਕਦ ਤੋਂ ਰੱਖੀਆਂ ਸੀ ਮੁਰਗੀਆਂ ਤੁਸੀਂ ਭਾਜੀ ਇਹ?
ਇਹ ਤਾਂ 4-5 ਕੁ ਮਹੀਨੇ ਹੋਏ ਸੀ।
5 ਕੁ ਮਹੀਨੇ, ਸਾਢੇ ਚਾਰ ਮਹੀਨੇ।
5 ਕੁ ਮਹੀਨੇ ਹੋਏ ਆ ਨਾ।
ਹਾਂਜੀ।
ਪੰਜ 5,000 ਦਾ ਬੱਚਾ ਲਿਆਂਦਾ ਸੀ ਨਾ?
ਸਿਆਲ ਦੇ ਚੱਲਦੇ ਰਹੇ।
ਹਾਂਜੀ, 5000 ਦਾ ਬੱਚਾ ਲਿਆਂਦਾ ਸੀ ਤੇ ਬਾਕੀ ਹੁਣ ਇਹਨਾਂ ਦੇ 20,000 ਦੀ ਫੀਡ ਲੱਗੀ ਸੀ, ਪਲੱਸ 5000 ਦੀ ਦਵਾਈ ਹੋਊਗੀ ਜਿਹੜੀ ਮੈਡੀਸਨ ਲੱਗਦੀ ਆ।
ਹਾਂਜੀ। ਹੂੰ। ਹੂੰ। ਹੂੰ।
ਤੇ ਹੁਣ ਜਾਣੀ ਕਿ ਜੇ ਆਪਾਂ ਪਰ ਪੀਸ ਵੀ 500 ਦਾ ਲਾਈਏ ਤਾਂ 100 ਪੀਸ ਸੀਗਾ, ਤੁਸੀਂ ਬਾਕੀ ਆਪ ਹਿਸਾਬ ਲਾ ਸਕਦੇ ਹੋ।
ਇਹ ਉਹ ਹੋ ਗਈ ਗੱਲ।
ਹਾਂਜੀ, ਤਕਰੀਬਨ ਲੱਖ ਕੁ ਰੁਪਏ ਲੱਗ।
ਆਹ ਦਰਵਾਜ਼ਾ ਭੰਨ ਗਿਆ, ਭੰਨੇ ਇੱਥੋਂ ਨਾ ਭਾਜੀ?
ਹਾਂਜੀ, ਕੋਈ ਗਲਤ ਕਰ ਗਿਆ ਜਾਂ ਫਿਰ ਰੱਬ ਜਾਣੇ ਹੁਣ। ਇਹ ਦਰਵਾਜ਼ਾ ਭੰਨੇ ਇੱਥੋਂ ਜੀ।
ਪੰਜਾਬ ਰੱਬ ਜਾਣੇ। ਅੱਛਾ ਜੀ।
ਹਾਂਜੀ।
ਜਾਂ ਹੁਣ ਕਿਸੇ ਨੇ ਦੇਖਿਆ ਨਹੀਂ, ਕਿਹਨੂੰ ਕਹਿ ਦਈਏ ਅਸੀਂ ਕੀਤਾ ਕੰਮ ਠੀਕ।
ਆਹੋ, ਇਹ ਤਾਂ ਹੈ।
ਤਕਰੀਬਨ ਭਾਜੀ ਹੁਣ ਇਹਨਾਂ ਦਾ ਲੱਖ ਕੁ ਰੁਪਏ ਦਾ ਨੁਕਸਾਨ ਹੋ ਗਿਆ ਜੀ। ਸ਼ੁਰੂ ਤੋਂ ਲੈ ਕੇ ਇਹਨਾਂ ਨੇ 5 ਮਹੀਨੇ ਤਾਂ ਇਹਨਾਂ ਨੂੰ ਫੀਡ ਇਹ ਕੀਤੀ ਹੈ ਤਕਰੀਬਨ।
ਲੱਖ ਰੁਪਏ ਦਾ? ਹਾਂਜੀ।
ਅਤੇ 5 ਮਹੀਨੇ ਜਦੋਂ ਪਹਿਲਾਂ ਬੱਚੇ ਲਿਆਂਦੇ ਸੀ, ਉਹ ਸਾਡੇ 5000 ਦੇ ਬੱਚੇ ਆਏ ਸੀਗੇ।
ਹੂੰ।
ਅਤੇ ਆਪਣੇ ਤਕਰੀਬਨ ਹੁਣ ਇਹਨਾਂ ਦਾ ਇਹ 5 ਮਹੀਨਿਆਂ ਦਾ ਖਰਚਾ ਫੀਡ ਦਾ ਹੀ
ਦਵਾਈ ਦਵੂਈ ਵੀ ਚੱਲਦੀ ਰਹੀ।
ਹੂੰ।
20,000 ਦੇ ਲਗਭਗ ਹੋਊਗਾ। ਅਤੇ ਫਿਰ ਦਵਾਈ ਦਾਰੂ, ਬਾਕੀ ਇਹਨਾਂ ਦੀ ਵਿਚਾਰਿਆਂ ਦੀ
ਹੂੰ।
ਦਵਾਈ ਵੀ ਲੱਗਦੀ।
ਮਿਹਨਤ ਆ। ਹੁਣ ਬੱਚੇ ਵੀ ਪੂਰੇ ਐਨ ਬਰੀਡ 'ਤੇ ਸੀਗੇ, ਹੁਣ ਵਿਕਣ ਵਾਲੇ ਸੀ ਤਾਂ ਹੁਣ ਉਹ ਜਾਂਦੇ ਲੱਗੇ।
ਹੂੰ। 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 ਕੀ ਨਾ ਭਾਜੀ ਉਹਨਾਂ ਦਾ, ਕਿੰਨਾ ਦੀ ਮੁਰਗੀਆਂ ਸੀਗੀਆਂ ਇਹ?
ਭਾਈ ਉਹਨਾਂ ਦਾ ਨਾਂ ਹਰਮੇਸ਼ ਜੀ।
ਰਮੇਸ਼ ਜੀ।
ਹਰਮੇਸ਼ ਲਾਲ। ਕਦ ਤੋਂ ਕਰਦੇ, ਕਦ ਤੋਂ ਰੱਖੀਆਂ ਸੀ ਮੁਰਗੀਆਂ ਤੁਸੀਂ ਭਾਜੀ ਇਹ?
ਇਹ ਤਾਂ 4-5 ਕੁ ਮਹੀਨੇ ਹੋਏ ਸੀ।
5 ਕੁ ਮਹੀਨੇ, 4.5 ਮਹੀਨੇ।
5 ਕੁ ਮਹੀਨੇ ਹੋਏ ਆ ਨਾ।
ਹਾਂਜੀ।
ਸਿਆਲ ਸਿਆਲ ਦੇ ਚੱਲਦੇ ਰਹੇ।
5,000 ਦਾ ਬੱਚਾ ਲਿਆਂਦਾ ਸੀ ਨਾ?
ਹਾਂਜੀ, 5000 ਦਾ ਬੱਚਾ ਲਿਆਂਦਾ ਸੀ ਅਤੇ ਬਾਕੀ ਹੁਣ ਇਹਨਾਂ ਦੇ 20,000 ਦੀ ਫੀਡ ਲੱਗੀ ਸੀ, ਪਲੱਸ 5000 ਦੀ ਦਵਾਈ ਹੋਊਗੀ ਜਿਹੜੀ ਮੈਡੀਸਨ ਲੱਗਦੀ ਆ।
ਹਾਂ। ਹੂੰ। ਹੂੰ। ਹੂੰ।
ਅਤੇ ਹੁਣ ਜਾਣੀ ਕਿ ਜੇ ਆਪਾਂ ਪਰ ਪੀਸ ਵੀ 500 ਦਾ ਲਾਈਏ ਤਾਂ 100 ਪੀਸ ਸੀਗਾ, ਤੁਸੀਂ ਬਾਕੀ ਆਪ ਹਿਸਾਬ ਲਾ ਸਕਦੇ ਹੋ।
ਇਹ ਉਹ ਸੀ ਹੋ ਗਈ ਗੱਲ।
ਹਾਂਜੀ, ਤਕਰੀਬਨ ਲੱਖ ਕੁ ਰੁਪਏ ਦੇ ਲੱਗ।
ਆਹ ਦਰਵਾਜ਼ਾ ਭੰਨ ਗਿਆ, ਭੰਨੇ ਇੱਥੋਂ ਨਾ ਭਾਜੀ?
ਹਾਂਜੀ, ਕੋਈ ਗਲਤ ਕਰ ਗਿਆ ਜਾਂ ਫਿਰ ਰੱਬ ਜਾਣੇ ਹੁਣ। ਇਹ ਦਰਵਾਜ਼ਾ ਭੰਨੇ ਇੱਥੋਂ ਜੀ।
ਪੰਜਾਬ ਰੱਬ ਜਾਣੇ। ਅੱਛਾ ਜੀ।
ਹਾਂਜੀ।
ਜਾਂ ਹੁਣ ਕਿਸੇ ਨੇ ਦੇਖਿਆ ਨਹੀਂ, ਕਿਹਨੂੰ ਕਹਿ ਦਈਏ ਅਸੀਂ ਕੀਤਾ ਕੰਮ ਠੀਕ।
ਆਹੋ, ਇਹ ਤਾਂ ਹੈ।